ਖਬਰ ਮੈਂ ਅੱਜ ਦਿਖਾ ਰਿਹਾ। ਖਬਰ ਸੁਣ ਕੇ ਤੁਹਾਡੇ ਜਿਹੜੇ ਹੈ ਬਿਲਕੁਲ ਤੁਸੀਂ ਹੋਸ਼ ਉੱਡ ਜਾਣਗੇ, ਕਿਉਂਕਿ 3 ਦਿਨ ਪਹਿਲਾਂ ਨੰਗਲ ਵਿਖੇ ਇੱਕ ਵਪਾਰੀ ਦਾ, ਇੱਕ ਹਿੰਦੂ ਜਿਹੜੇ ਪ੍ਰਧਾਨ ਦਾ ਜਿਹੜਾ ਕਤਲ ਕੀਤਾ ਗਿਆ ਸੀਗਾ ਤੇ ਉਸ ਦਾ ਅੱਜ ਰੋਪੜ ਪੁਲਿਸ ਵੱਲੋਂ ਖੁਲਾਸਾ ਕਰਕੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਜਿਹੜੀ ਕਿ ਰੋਪੜ ਪੁਲਿਸ ਵੱਲੋਂ ਇਹ ਬਹੁਤ ਵੱਡੀ ਜਿਹੜੀ ਕਾਮਯਾਬੀ ਜਿਹੜੀ ਹੈ ਹਾਸਲ ਕੀਤੀ ਹੈ। ਅੱਜ ਉਹਨਾਂ ਨੂੰ ਗ੍ਰਿਫਤਾਰ ਕਰਕੇ ਪ੍ਰੈਸ ਕਾਨਫਰੰਸ ਦੇ ਵਿੱਚ ਐਸਐਸਪੀ ਰੋਪੜ ਗੁਰਨੀਤ ਸਿੰਘ ਖੁਰਾਣਾ ਵੱਲੋਂ ਇਹ ਖੁਲਾਸਾ ਕੀਤਾ ਗਿਆ ਹੈ ਕਿ ਇਹ ਜੋ ਫੜੇ ਗਏ ਜਿਹੜੇ ਮੁਜਰਿਮ ਹੈ, ਇਹਨਾਂ ਦੀ ਜਿਹੜੀ ਤਾਰਾਂ ਪੁਰਤਗਾਲ ਤੋਂ ਜੁੜਦੀਆਂ ਨੇ ਤੇ ਇਹਨਾਂ ਵੱਲੋਂ ਜਿਹੜੀ ਇਸ ਵਪਾਰੀ ਨੂੰ ਮਾਰਨ ਵਾਸਤੇ, ਹਿੰਦੂ ਨੇਤਾ ਨੂੰ ਮਾਰਨ ਵਾਸਤੇ ਜਿਹੜੀ ਸੁਪਾਰੀ ਜਿਹੜੀ ਦਿੱਤੀ ਗਈ ਸੀ, ਜਿਸ ਦੇ ਤਹਿਤ ਇਸ ਦਾ ਮਰਡਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਸਕੂਟਰੀ ਦੇ ਉੱਤੇ ਜਿਹੜੇ ਹਮਲਾਵਰ ਆਉਂਦੇ ਨੇ ਤੇ ਸਕੂਟਰ ਉਹਦੇ ਦੁਕਾਨ ਦੇ ਵਿੱਚ ਪ੍ਰਵੇਸ਼ ਹੋਣ ਤੋਂ ਬਾਅਦ ਇੱਕ ਇੱਕ ਫਾਇਰ ਜਿਹੜਾ ਕੀਤਾ ਜਾਂਦਾ ਹੈ ਤੇ ਉਸ ਨੂੰ ਢਹਿ ਢੇਰੀ ਕੀਤਾ ਜਾਂਦਾ ਹੈ। ਪੁਲਿਸ ਵੱਲੋਂ ਜਿਹੜੀ ਮੁਸਤੈਦੀ ਦਿਖਾਉਂਦੇ ਹੋਏ ਘੱਟੋ ਘੱਟ 3 ਦਿਨਾਂ ਦੇ ਅੰਦਰ ਅੰਦਰ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਅਗਲੀ ਜਿਹੜੀ ਛਾਣਬੀਣ ਕੀਤੀ ਜਾ ਰਹੀ ਹੈ ਕਿ ਇਹ ਆਖਿਰ ਕੀ ਜਿਹੜਾ ਇਹਨਾਂ ਦੀ ਤਾਰਾਂ ਹੋਰ ਕਿੱਥੇ ਕਿੱਥੇ ਜੁੜੀਆਂ ਹੋਈਆਂ ਨੇ। ਧੰਨਵਾਦ।
ਕੱਲ ਰੇਲਵੇ ਰੋਡ ਤੇ ਹੋਇਆ ਸੀਗਾ, ਜਿਹਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੇ ਜਿਹੜੇ ਉਹਦੇ ਪ੍ਰਧਾਨ ਹੈਗੇ ਨੇ ਲੋਕਲ, ਉਹਨਾਂ ਨੂੰ ਦੋ ਅਣਪਛਾਤੇ ਬੰਦੇ ਸਕੂਟੀ ਤੇ ਆ ਕਰਕੇ ਕਤਲ ਕਰਕੇ ਚਲੇ ਗਏ ਸੀਗੇ। ਤਫਤੀਸ਼ ਦੌਰਾਨ ਜਿਹੜਾ ਹੈਗਾ ਫੋਰੈਂਸਿਕਸ ਦੀ ਮਦਦ ਦੇ ਨਾਲ ਆਪਾਂ ਜਿਹੜਾ ਹੈਗਾ ਮੌਕਾ ਵਕੂਆ ਜਿਹੜਾ ਹੈਗਾ ਉਹਦੀ ਛਾਨਬੀਨ ਕਰਾਈ ਸੀਗੀ, ਤਾਂ ਕਲੀਅਰ ਹੋਇਆ ਸੀਗਾ ਕਿ ਇਹ ਜਿਹੜਾ ਵੂੰਡ ਹੈਗਾ ਉਹ ਗਨ ਸ਼ਾਟ ਵੂੰਡ ਹੈਗਾ ਔਰ ਵੈਪਨ ਦਾ ਇਸਤੇਮਾਲ ਜਿਹੜਾ ਹੈਗਾ ਫਾਇਰ ਆਰਮ ਦਾ ਹੋਇਆ ਸੀ। ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕਰਕੇ ਜ਼ਿਲ੍ਹਾ ਪੁਲਿਸ ਵੱਲੋਂ ਜਿਹੜਾ ਹੈਗਾ ਪੂਰੀ ਜਿਹੜੀ ਹੈਗੀ ਛਾਨਬੀਨ ਕੀਤੀ ਗਈ ਔਰ ਤਫਤੀਸ਼ ਕੀਤੀ ਗਈ। ਇਸ ਤਫਤੀਸ਼ ਵਿੱਚ ਜਿਹੜਾ ਹੈਗਾ ਅਸੀਂ ਜਿਹੜੇ ਅਸੈਲੈਂਟ ਸੀਗੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ, ਜਿਨ੍ਹਾਂ ਦੇ ਨਾਂ ਜਿਹੜੇ ਹੈਗੇ ਨੇ ਮਨਦੀਪ ਸਿੰਘ ਉਰਫ ਮੰਗੀ ਤੇ ਦੂਜੇ ਦਾ ਨਾਂ ਜਿਹੜਾ ਹੈਗਾ ਉਹ ਹੈਗਾ ਸੁਰਿੰਦਰ ਸਿੰਘ ਉਰਫ ਰਿੰਕਾ, ਇਹ ਦੋਹਾਂ ਦੀ ਪਛਾਣ ਕੀਤੀ ਹੈਗੀ ਹੈ। ਸਲੋਹ ਪਿੰਡ ਦੇ ਰਹਿਣ ਵਾਲੇ ਹੈਗੇ ਨੇ, ਸ਼ਹੀਦ ਭਗਤ ਸਿੰਘ ਨਗਰ ਦੇ, ਨਵਾਂ ਸ਼ਹਿਰ ਦੇ ਰਹਿਣ ਵਾਲੇ ਹੈਗੇ। ਇਹਨਾਂ ਤੇ ਪਹਿਲਾਂ ਵੀ ਅਪਰਾਧਿਕ ਪਿਛੋਕੜ ਹੈਗਾ ਹੈ, ਐਨਡੀਪੀਐਸ ਐਕਟ ਦੇ ਵੀ ਪਰਚੇ ਹੈਗੇ ਨੇ, ਖੋਹ ਦੇ ਵੀ ਪਰਚੇ ਹੈਗੇ ਨੇ, ਆਰਮਸ ਐਕਟ ਤੇ ਵੀ ਹੈਗੇ ਔਰ ਚੋਰੀਆਂ ਦੇ ਪਰਚੇ ਹੈਗੇ ਨੇ। ਇਹਨਾਂ ਨੂੰ ਅੱਜ ਜਿਹੜਾ ਹੈਗਾ ਸਾਡੀ ਜ਼ਿਲ੍ਹਾ ਪੁਲਿਸ ਦੀ ਟੀਮ ਨੇ ਗ੍ਰਿਫਤਾਰ ਕੀਤਾ ਹੈਗਾ ਔਰ ਇਹਨਾਂ ਦੇ ਕੋਲੋਂ ਦੋ ਵੈਪਨ 32 ਬੋਰ ਦੇ ਤੇ ਨਾਲ ਕੁਝ ਜਿੰਦਾ ਕਾਰਤੂਸ ਤੇ ਜਿਹੜਾ ਸਕੂਟੀ ਇਹਨਾਂ ਨੇ ਵਰਤੀ ਸੀਗੀ TVS Jupiter ਵਾਰਦਾਤ ਦੇ ਦੌਰਾਨ, ਉਹ ਬਰਾਮਦ ਕੀਤੀ ਹੈਗੀ ਹੈ। ਔਰ ਇਹਨਾਂ ਦੀ ਜਿਹੜੀ ਹੁਣ ਤੱਕ ਦੀ ਇੰਟਰੋਗੇਸ਼ਨ ਹੋਈ ਹੈ, ਉਸ ਦੇ ਬੇਸ ਤੇ ਇਹ ਕਲੀਅਰ ਹੋਇਆ ਹੈਗਾ ਕਿ ਇਹਨਾਂ ਦੀ ਟਾਸਕਿੰਗ ਜਿਹੜੀ ਹੈਗੀ ਹੈ ਫੋਰਨ ਬੇਸਡ ਹੈਂਡਲਰ ਵੱਲੋਂ ਕੀਤੀ ਗਈ ਸੀਗੀ, ਜਿਨ੍ਹਾਂ ਦਾ ਪਿਛੋਕੜ ਜਿਹੜਾ ਹੈਗਾ ਉਹ ਪੁਰਤਗਾਲ ਤੋਂ ਆ ਰਿਹਾ ਹੈਗਾ। ਅਗਲੀ ਤਫਤੀਸ਼ ਜਿਹੜੀ ਹੈਗੀ ਇਸ ਸਿਲਸਿਲੇ 'ਚ ਕੀਤੀ ਜਾ ਰਹੀ ਹੈਗੀ ਹੈ। ਜਿਹੜੀ ਹੁਣ ਤੱਕ ਦੀ ਤਫਤੀਸ਼ ਹੈਗੀ ਹੈ, ਉਸ ਤੋਂ ਇਹ ਗੱਲ ਕਲੀਅਰ ਹੈਗੀ ਕਿ ਇਹ ਦਹਿਸ਼ਤਗਰਦ ਦਾ ਮੋਡਿਊਲ ਹੈਗਾ, ਅੱਤਵਾਦ ਦਾ ਮੋਡਿਊਲ ਹੈਗਾ ਔਰ ਇਹ ਟਾਰਗੇਟ ਕਿਲਿੰਗ ਸੀਗੀ, ਜਿਹੜੇ ਕਿ ਵਿਸ਼ਵ ਹਿੰਦੂ ਪਰਿਸ਼ਦ ਦੇ ਜਿਹੜੇ ਸਾਡੇ ਇੱਥੇ ਵਿਸ਼ਵ ਹਿੰਦੂ ਪਰਿਸ਼ਦ ਦੇ ਲੀਡਰ ਸੀਗੇ ਨੰਗਲ ਦੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਸੀਗਾ ਔਰ ਉਹਨਾਂ ਦੀ ਹੱਤਿਆ ਕੀਤੀ ਗਈ ਸੀਗੀ।
ਐਸਐਸਪੀ ਸਾਹਿਬ, ਇਹ ਟਾਰਗੇਟ ਕਿਲਿੰਗ ਸੀ ਤੇ ਮਤਲਬ ਕੋਈ ਪਿਛੋਕੜ ਕੋਈ ਕਿਸ ਤਰ੍ਹਾਂ ਸੀਗਾ ਇਹਨਾਂ ਦਾ, ਕੋਈ ਹੋਰ ਕੋਈ ਰਿਹਾਇਸ਼
ਦੇਖੋ ਜੀ, ਇਸ ਸਿਲਸਿਲੇ 'ਚ ਮੈਂ ਕਹਿਣਾ ਚਾਹੂੰਗਾ ਕਿ ਇਹ ਜਿਹੜੀ ਤਫਤੀਸ਼ ਹੈਗੀ ਹੈ, ਅਜੇ ਪ੍ਰੀਲਿਮਿਨਰੀ ਸਟੇਜ ਤੇ ਹੈਗੀ ਹੈ। ਬੰਦੇ ਜਿਹੜੇ ਆਪਾਂ ਸ਼ੂਟਰ ਜ਼ਰੂਰ ਗ੍ਰਿਫਤਾਰ ਕਰ ਲਏ ਹੈਗੇ ਨੇ, ਬਟ ਇਸ ਤੋਂ ਅੱਗੇ ਜਿਹੜੇ ਤਾਰ ਹੈਗੇ ਨੇ, ਉਹਨਾਂ ਦੀ ਹਜੇ ਆਪਾਂ ਪੂਰੀ ਖੁਲਾਸਾ ਜਿਹੜਾ ਹੈਗਾ ਕਰਨਾ ਹੈਗਾ। ਫਰਦਰ ਇੰਟਰੋਗੇਸ਼ਨ ਜਿਹੜੀ ਹੈਗੀ ਹੈ ਇਹਨਾਂ ਦੀ ਸਸਟੇਨਡ ਰਿਮਾਂਡ ਤੇ ਲੈਣ ਤੋਂ ਬਾਅਦ ਕੀਤੀ ਜਾਊਗੀ। ਜਿਹੜੇ ਬੰਦੇ ਸੀਗੇ, ਇਹਨਾਂ ਨੂੰ ਬਾਹਰ ਤੋਂ ਹੀ ਜਿਹੜਾ ਹੈ ਲੋਕੇਸ਼ਨ, ਫੋਟੋਗ੍ਰਾਫਸ ਵਗੈਰਾ ਭੇਜੇ ਗਏ ਸੀਗੇ। ਤੋ ਉਹ ਕਿੰਨੇ ਭੇਜੇ ਸੀਗੇ, ਇੱਥੇ ਇਹਨਾਂ ਦਾ ਕਿਹੜਾ ਬੰਦਾ ਸੀਗਾ ਜਿਹਨੇ ਰੈਕੀ ਕਰਾਈ ਸੀਗੀ ਔਰ ਸਾਰਾ ਡਿਟੇਲ ਉੱਥੇ ਸ਼ੇਅਰ ਕੀਤੀ ਸੀਗੀ ਔਰ ਕਿਸ ਬੇਸ ਤੇ ਜਿਹੜਾ ਹੈਗਾ ਟਾਰਗੇਟ ਉਹਨਾਂ ਨੇ ਆਇਡੈਂਟੀਫਾਈ ਕੀਤਾ ਹੈ, ਇਸ ਬਾਰੇ ਤਫਤੀਸ਼ ਸਾਡੀ ਚੱਲ ਰਹੀ ਹੈਗੀ ਹੈ। ਇਸ ਬਾਰੇ ਕਿਹੜੀ ਟੈਰਰਿਸਟ ਆਰਗੇਨਾਈਜੇਸ਼ਨ ਪਿੱਛੇ ਇਨਵੋਲਵਡ ਹੈ, ਉਹ ਪਾਕ ਬੇਸਡ ਹੈਗੇ ਨੇ, ਕਿੱਦਾਂ ਹੈਗਾ, ਉਹ ਸਾਰਾ ਕੁਝ ਜਿਹੜਾ ਹੈਗਾ ਹੈ, ਉਹ ਆਪਾਂ ਵਰਕਆਊਟ ਕਰਾਂਗੇ ਔਰ ਤੁਹਾਨੂੰ ਜਿਹੜਾ ਹੈਗਾ ਫਰਦਰ ਜਿਹੜਾ ਹੈਗਾ ਆਪਾਂ ਰਿਵੀਲ ਕਰਾਂਗੇ।
ਆਈਐਸਆਈ ਦਾ ਕੋਈ ਹੈ ਉਹ ਪਿੱਛੇ?
ਦੇਖੋ ਜੀ, ਹਜੇ ਤੱਕ ਸਾਡੇ ਤਾਰ ਜਿਹੜੇ ਹੈਗੇ ਨੇ ਉਹ ਪੋਰਟੁਗਲ ਤੱਕ ਜੁੜੇ ਗਏ ਨੇ। ਬਾਕੀ ਅਗਲੀ ਜਿਹੜੀ ਤਫਤੀਸ਼ ਹੈਗੀ ਹੈ, ਉਹ ਚੱਲ ਰਹੀ ਹੈ। ਜਦੋਂ ਤਫਤੀਸ਼ ਵਿੱਚ ਹੋਰ ਗੱਲਾਂ ਸਾਹਮਣੇ ਆਉਣਗੀਆਂ, ਫਿਰ ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ।
ਇੱਕ ਜੀ 4 ਤਰੀਕ ਨੂੰ ਬਲਾਚੌਰ ਕਤਲ ਹੋਇਆ ਸੀਗਾ ਰਤਨਦੀਪ ਦਾ। ਕਿਆ ਮਤਲਬ ਇਹਨਾਂ ਦੇ ਕੋਈ ਲਿੰਕ ਹੈਗੇ ਉਧਰ ਜਿਹੜੇ?
ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ। ਸਾਡੀ ਤਫਤੀਸ਼ ਵਿੱਚ ਉਸ ਚੀਜ਼ ਨੂੰ ਵੀ ਆਪਾਂ ਵਿਚਾਰ ਰਹੇ ਹੈਗੇ ਆ, ਬਟ ਹਜੇ ਤੱਕ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਜਿਵੇਂ ਕੁਝ ਵੀ ਇਹਦੇ ਵਿੱਚ ਲੀਡ ਮਿਲੇਗੀ ਤਾਂ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ।
ਜਿਹੜਾ ਭਰਤਗੜ੍ਹ ਦਾ ਉਹਦਾ ਲੱਗਿਆ ਜੀ ਕੁਛ ਪਤਾ?
ਭਰਤਗੜ੍ਹ?
ਉਹਦਾ ਭਰਤਗੜ੍ਹ ਮਰਡਰ ਹੋਇਆ ਸੀਗਾ ਜਿਹੜਾ ਗੋਲੀ ਦੀ ਡੈਡ ਬੋਡੀ।
ਉਹਦੀ ਤਫਤੀਸ਼ ਚੱਲਦੀ ਪਈ ਹੈਗੀ ਹੈ। ਉਹਦੇ 'ਚ ਜਿਹੜਾ ਹੈਗਾ ਵਰਕਆਊਟ ਆਪਾਂ ਕਰ ਰਹੇ ਹੈਗੇ ਆ। ਇੰਜਰੀ ਮਾਰਕਸ ਵਗੈਰਾ ਉਹਦੇ 'ਚ ਨਹੀਂ ਮਿਲੇ ਹੈਗੇ ਨੇ, ਬਟ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈਗੀ, ਉਹਦੇ ਬੇਸ ਤੇ ਆਪਾਂ ਅਗਲੀ ਵਰਕਆਊਟ ਕਰ ਰਹੇ ਹਾਂ।
ਜਿਹੜੇ ਵੈਪਨ ਯੂਜ਼ ਕੀਤੇ ਆ ਜੀ, ਉਹ ਕਿਹੜੇ ਮਤਲਬ ਉਹਨਾਂ ਨੇ?
32 ਬੋਰ ਦਾ ਵੈਪਨ ਯੂਜ਼ ਕੀਤਾ ਸੀਗਾ। ਇੱਕੋ ਹੀ ਗੋਲੀ ਚਲਾਈ ਸੀਗੀ ਬੰਦੇ ਨੇ। ਜਦੋਂ ਉਹ ਦੁਕਾਨ ਦੇ ਅੰਦਰ ਵੜਿਆ ਸੀ, ਉਸ ਟਾਈਮ ਤੋਂ ਉਹਨੇ ਕੋਈ ਸਮਾਨ ਮੰਗਿਆ। ਜਦੋਂ ਜਿਹੜੇ ਆਪਣੇ ਵਿਕਾਸ ਪ੍ਰਭਾਕਰ ਹੈਗੇ ਸਮਾਨ ਚੱਕਣ ਵਾਸਤੇ ਥੱਲੇ ਝੁਕੇ, ਤਾਂ ਫਿਰ ਇਹਨੇ ਜਿਹੜਾ ਪਿੱਛੋਂ ਗੋਲੀ ਜਿਹੜੀ ਹੈਗੀ ਹੈ ਸਰ ਤੇ ਮਾਰਤੀ ਸੀ।
ਵੈਪਨ
ਦਰਸ਼ਕੋ, ਇਸ ਵੇਲੇ ਦੀ ਬਹੁਤ ਵੱਡੀ ਖਬਰ ਮੈਂ ਅੱਜ ਦਿਖਾ ਰਿਹਾ। ਖਬਰ ਸੁਣ ਕੇ ਤੁਹਾਡੇ ਜਿਹੜੇ ਹੈ ਬਿਲਕੁਲ ਤੁਸੀਂ ਹੋਸ਼ ਉੱਡ ਜਾਣਗੇ, ਕਿਉਂਕਿ 3 ਦਿਨ ਪਹਿਲਾਂ ਨੰਗਲ ਵਿਖੇ ਇੱਕ ਵਪਾਰੀ ਦਾ, ਇੱਕ ਹਿੰਦੂ ਜਿਹੜੇ ਪ੍ਰਧਾਨ ਦਾ ਜਿਹੜਾ ਕਤਲ ਕੀਤਾ ਗਿਆ ਸੀਗਾ ਤੇ ਉਸ ਦਾ ਅੱਜ ਰੋਪੜ ਪੁਲਿਸ ਵੱਲੋਂ ਖੁਲਾਸਾ ਕਰਕੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਜਿਹੜੀ ਕਿ ਰੋਪੜ ਪੁਲਿਸ ਵੱਲੋਂ ਇਹ ਬਹੁਤ ਵੱਡੀ ਜਿਹੜੀ ਕਾਮਯਾਬੀ ਜਿਹੜੀ ਹੈ ਹਾਸਲ ਕੀਤੀ ਹੈ। ਅੱਜ ਉਹਨਾਂ ਨੂੰ ਗ੍ਰਿਫਤਾਰ ਕਰਕੇ ਪ੍ਰੈਸ ਕਾਨਫਰੰਸ ਦੇ ਵਿੱਚ ਐਸਐਸਪੀ ਰੋਪੜ ਗੁਰਨੀਤ ਸਿੰਘ ਖੁਰਾਣਾ ਵੱਲੋਂ ਇਹ ਖੁਲਾਸਾ ਕੀਤਾ ਗਿਆ ਹੈ ਕਿ ਇਹ ਜੋ ਫੜੇ ਗਏ ਜਿਹੜੇ ਮੁਜਰਿਮ ਹੈ, ਇਹਨਾਂ ਦੀ ਜਿਹੜੀ ਤਾਰਾਂ ਪੁਰਤਕਾਲ ਤੋਂ ਜੁੜਦੀਆਂ ਨੇ ਤੇ ਇਹਨਾਂ ਵੱਲੋਂ ਜਿਹੜੀ ਇਸ ਇਸ ਵਪਾਰੀ ਨੂੰ ਮਾਰਨ ਵਾਸਤੇ, ਹਿੰਦੂ ਨੇਤਾ ਨੂੰ ਮਾਰਨ ਵਾਸਤੇ ਜਿਹੜੀ ਸੁਪਾਰੀ ਜਿਹੜੀ ਦਿੱਤੀ ਗਈ ਸੀ, ਜਿਸ ਦੇ ਤਹਿਤ ਇਸ ਦਾ ਮਰਡਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਸਕੂਟਰੀ ਦੇ ਉੱਤੇ ਜਿਹੜੇ ਹਮਲਾਵਰ ਆਉਂਦੇ ਨੇ ਤੇ ਸਕੂਟਰ ਉਹਦੇ ਦੁਕਾਨ ਦੇ ਵਿੱਚ ਪ੍ਰਵੇਸ਼ ਹੋਣ ਤੋਂ ਬਾਅਦ ਇੱਕ ਇੱਕ ਫਾਇਰ ਜਿਹੜਾ ਕੀਤਾ ਜਾਂਦਾ ਹੈ ਤੇ ਉਸ ਨੂੰ ਢਹਿ ਢੇਰੀ ਕੀਤਾ ਜਾਂਦਾ ਹੈ। ਪੁਲਿਸ ਵੱਲੋਂ ਜਿਹੜੇ ਮੁਸਤੈਦੀ ਦਿਖਾਉਂਦੇ ਹੋਏ ਘੱਟੋ ਘੱਟ 3 ਦਿਨਾਂ ਦੇ ਅੰਦਰ ਅੰਦਰ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਅਗਲੀ ਜਿਹੜੀ ਛਾਣਬੀਣ ਕੀਤੀ ਜਾ ਰਹੀ ਹੈ ਕਿ ਇਹ ਆਖਿਰ ਕੀ ਜਿਹੜਾ ਇਹਨਾਂ ਦੇ ਤਾਰਾਂ ਹੋਰ ਕਿੱਥੇ ਕਿੱਥੇ ਜੁੜੀਆਂ ਹੋਈਆਂ ਨੇ। ਧੰਨਵਾਦ।
ਕੱਲ ਰੇਲਵੇ ਰੋਡ ਤੇ ਹੋਇਆ ਸੀਗਾ, ਜਿਹਦੇ ਵਿੱਚ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਜਿਹੜੇ ਉਹਦੇ ਪ੍ਰਧਾਨ ਹੈਗੇ ਨੇ ਲੋਕਲ, ਉਹਨਾਂ ਨੂੰ ਦੋ ਅਣਪਛਾਤੇ ਬੰਦੇ ਸਕੂਟੀ ਤੇ ਆ ਕਰਕੇ ਕਤਲ ਕਰਕੇ ਚਲੇ ਗਏ ਸੀਗੇ। ਤਫਤੀਸ਼ ਦੌਰਾਨ ਜਿਹੜਾ ਹੈਗਾ ਫੋਰੈਂਸਿਕਸ ਦੀ ਮਦਦ ਦੇ ਨਾਲ ਆਪਾਂ ਜਿਹੜਾ ਹੈਗਾ ਮੌਕਾ ਵਕੂਆ ਜਿਹੜਾ ਹੈਗਾ ਉਹਦੀ ਛਾਨਬੀਨ ਕਰਾਈ ਸੀਗੀ, ਤਾਂ ਕਲੀਅਰ ਹੋਇਆ ਸੀਗਾ ਕਿ ਇਹ ਜਿਹੜਾ ਵੂੰਡ ਹੈਗਾ ਉਹ ਗਨ ਸ਼ਾਟ ਵੂੰਡ ਹੈਗਾ ਔਰ ਵੈਪਨ ਦਾ ਇਸਤੇਮਾਲ ਜਿਹੜਾ ਹੈਗਾ ਫਾਇਰ ਆਰਮ ਦਾ ਹੋਇਆ ਸੀ। ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕਰਕੇ ਜ਼ਿਲ੍ਹਾ ਪੁਲਿਸ ਵੱਲੋਂ ਜਿਹੜਾ ਹੈਗਾ ਪੂਰੀ ਜਿਹੜੀ ਹੈਗੀ ਛਾਨਬੀਨ ਕੀਤੀ ਗਈ ਔਰ ਤਫਤੀਸ਼ ਕੀਤੀ ਗਈ। ਇਸ ਤਫਤੀਸ਼ ਵਿੱਚ ਜਿਹੜਾ ਹੈਗਾ ਅਸੀਂ ਜਿਹੜੇ ਅਸੈਲੈਂਟ ਸੀਗੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ, ਜਿਨ੍ਹਾਂ ਦੇ ਨਾਂ ਜਿਹੜੇ ਹੈਗੇ ਨੇ ਮਨਦੀਪ ਸਿੰਘ ਉਰਫ ਮੰਗੀ ਤੇ ਦੂਜੇ ਦਾ ਨਾਂ ਜਿਹੜਾ ਹੈਗਾ ਉਹ ਹੈਗਾ ਸੁਰਿੰਦਰ ਸਿੰਘ ਉਰਫ ਰਿੰਕਾ, ਇਹ ਦੋਹਾਂ ਦੀ ਪਛਾਣ ਕੀਤੀ ਹੈਗੀ ਹੈ। ਸਲੋ ਪਿੰਡ ਦੇ ਰਹਿਣ ਵਾਲੇ ਹੈਗੇ ਨੇ, ਸ਼ਹੀਦ ਭਗਤ ਸਿੰਘ ਨਗਰ ਦੇ, ਨਵਾਂ ਸ਼ਹਿਰ ਦੇ ਰਹਿਣ ਵਾਲੇ ਹੈਗੇ। ਇਹਨਾਂ ਤੇ ਪਹਿਲਾਂ ਵੀ ਅਪਰਾਧਿਕ ਪਿਛੋਕੜ ਹੈਗਾ ਹੈ, NDPS act ਦੇ ਵੀ ਪਰਚੇ ਹੈਗੇ ਨੇ, ਖੋਹ ਦੇ ਵੀ ਪਰਚੇ ਹੈਗੇ ਨੇ, ਆਰਮਸ ਐਕਟ ਤੇ ਵੀ ਹੈਗੇ ਔਰ ਚੋਰੀਆਂ ਦੇ ਪਰਚੇ ਹੈਗੇ ਨੇ। ਇਹਨਾਂ ਨੂੰ ਅੱਜ ਜਿਹੜਾ ਹੈਗਾ ਸਾਡੀ ਜ਼ਿਲ੍ਹਾ ਪੁਲਿਸ ਦੀ ਟੀਮ ਨੇ ਗ੍ਰਿਫਤਾਰ ਕੀਤਾ ਹੈਗਾ ਔਰ ਇਹਨਾਂ ਦੇ ਕੋਲੋਂ ਦੋ ਵੈਪਨ 32 ਬੋਰ ਦੇ ਤੇ ਨਾਲ ਕੁਝ ਜਿੰਦਾ ਕਾਰਤੂਸ ਤੇ ਜਿਹੜਾ ਸਕੂਟੀ ਇਹਨਾਂ ਨੇ ਵਰਤੀ ਸੀਗੀ TVS Jupiter ਵਾਰਦਾਤ ਦੇ ਦੌਰਾਨ, ਉਹ ਬਰਾਮਦ ਕੀਤੀ ਹੈਗੀ ਹੈ। ਔਰ ਇਹਨਾਂ ਦੀ ਜਿਹੜੀ ਹੁਣ ਤੱਕ ਦੀ ਇੰਟਰੋਗੇਸ਼ਨ ਹੋਈ ਹੈ, ਉਸ ਦੇ ਬੇਸ ਤੇ ਇਹ ਕਲੀਅਰ ਹੋਇਆ ਹੈਗਾ ਕਿ ਇਹਨਾਂ ਦੀ ਟਾਸਕਿੰਗ ਜਿਹੜੀ ਹੈਗੀ ਹੈ ਫੋਰਨ ਬੇਸਡ ਹੈਂਡਲਰ ਵੱਲੋਂ ਕੀਤੀ ਗਈ ਸੀਗੀ, ਜਿਨ੍ਹਾਂ ਦਾ ਪਿਛੋਕੜ ਜਿਹੜਾ ਹੈਗਾ ਉਹ ਪੁਰਤਗਾਲ ਤੋਂ ਆ ਰਿਹਾ ਹੈਗਾ। ਅਗਲੀ ਤਫਤੀਸ਼ ਜਿਹੜੀ ਹੈਗੀ ਇਸ ਸਿਲਸਿਲੇ 'ਚ ਕੀਤੀ ਜਾ ਰਹੀ ਹੈਗੀ ਹੈ। ਜਿਹੜੀ ਹੁਣ ਤੱਕ ਦੀ ਤਫਤੀਸ਼ ਹੈਗੀ ਹੈ, ਉਸ ਤੋਂ ਇਹ ਗੱਲ ਕਲੀਅਰ ਹੈਗੀ ਕਿ ਇਹ ਦਹਿਸ਼ਤਗਰਦ ਦਾ ਮੋਡਿਊਲ ਹੈਗਾ, ਅੱਤਵਾਦ ਦਾ ਮੋਡਿਊਲ ਹੈਗਾ ਔਰ ਇਹ ਟਾਰਗੇਟ ਕਿਲਿੰਗ ਸੀਗੀ, ਜਿਹੜੇ ਕਿ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਜਿਹੜੇ ਸਾਡੇ ਇੱਥੇ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਲੀਡਰ ਸੀਗੇ ਨੰਗਲ ਦੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਸੀਗਾ ਔਰ ਉਹਨਾਂ ਦੀ ਹੱਤਿਆ ਕੀਤੀ ਗਈ ਸੀਗੀ।
ਐਸਐਸਪੀ ਸਾਹਿਬ, ਇਹ ਟਾਰਗੇਟ ਕਿਲਿੰਗ ਸੀ ਤੇ ਮਤਲਬ ਕੋਈ ਪਿਛੋਕੜ ਕੋਈ ਕਿਸ ਤਰ੍ਹਾਂ ਸੀਗਾ ਇਹਨਾਂ ਦਾ, ਕੋਈ
ਦੇਖੋ ਜੀ, ਇਸ ਸਿਲਸਿਲੇ 'ਚ ਮੈਂ ਕਹਿਣਾ ਚਾਹੂੰਗਾ ਕਿ ਇਹ ਜਿਹੜੀ ਤਫਤੀਸ਼ ਹੈਗੀ ਹੈ ਅਜੇ ਪ੍ਰੀਲਿਮਿਨਰੀ ਸਟੇਜ ਤੇ ਹੈਗੀ ਹੈ। ਬੰਦੇ ਜਿਹੜੇ ਆਪਾਂ ਸ਼ੂਟਰ ਜ਼ਰੂਰ ਗ੍ਰਿਫਤਾਰ ਕਰ ਲਏ ਹੈਗੇ ਨੇ, ਬਟ ਇਸ ਤੋਂ ਅੱਗੇ ਜਿਹੜੇ ਤਾਰ ਹੈਗੇ ਨੇ ਉਹਨਾਂ ਦੀ ਹਜੇ ਆਪਾਂ ਪੂਰੀ ਖੁਲਾਸਾ ਜਿਹੜਾ ਹੈਗਾ ਕਰਨਾ ਹੈਗਾ। ਫਰਦਰ ਇੰਟਰੋਗੇਸ਼ਨ ਜਿਹੜੀ ਹੈਗੀ ਇਹਨਾਂ ਦੀ ਸਸਟੇਨਡ ਰਿਮਾਂਡ ਤੇ ਲੈਣ ਤੋਂ ਬਾਅਦ ਕੀਤੀ ਜਾਊਗੀ। ਜਿਹੜੇ ਬੰਦੇ ਸੀਗੇ ਇਹਨਾਂ ਨੂੰ ਬਾਹਰ ਤੋਂ ਹੀ ਜਿਹੜਾ ਹੈ ਲੋਕੇਸ਼ਨ, ਫੋਟੋਗ੍ਰਾਫਸ ਵਗੈਰਾ ਭੇਜੇ ਗਏ ਸੀਗੇ, ਤੋ ਉਹ ਕਿੰਨੇ ਭੇਜੇ ਸੀਗੇ, ਇੱਥੇ ਇਹਨਾਂ ਦਾ ਕਿਹੜਾ ਬੰਦਾ ਸੀਗਾ ਜਿਹਨੇ ਰੈਕੀ ਕਰਾਈ ਸੀਗੀ ਔਰ ਸਾਰਾ ਡਿਟੇਲ ਉੱਥੇ ਸ਼ੇਅਰ ਕੀਤੀ ਸੀਗੀ ਔਰ ਕਿਸ ਬੇਸ ਤੇ ਜਿਹੜਾ ਹੈਗਾ ਟਾਰਗੇਟ ਉਹਨਾਂ ਨੇ ਆਇਡੈਂਟੀਫਾਈ ਕੀਤਾ ਹੈ, ਇਸ ਬਾਰੇ ਤਫਤੀਸ਼ ਸਾਡੀ ਚੱਲ ਰਹੀ ਹੈਗੀ ਹੈ। ਇਸ ਬਾਰੇ ਕਿਹੜੀ ਟੈਰਰਿਸਟ ਆਰਗੇਨਾਈਜੇਸ਼ਨ ਪਿੱਛੇ ਇਨਵੋਲਵਡ ਹੈ, ਉਹ ਪਾਕ ਬੇਸਡ ਹੈਗੇ ਨੇ, ਕਿੱਦਾਂ ਹੈਗਾ, ਉਹ ਸਾਰਾ ਕੁਝ ਜਿਹੜਾ ਹੈਗਾ ਹੈ, ਉਹ ਆਪਾਂ ਵਰਕਆਊਟ ਕਰਾਂਗੇ ਔਰ ਤੁਹਾਨੂੰ ਜਿਹੜਾ ਹੈਗਾ ਫਰਦਰ ਜਿਹੜਾ ਹੈਗਾ ਆਪਾਂ ਰਿਵੀਲ ਕਰਾਂਗੇ।
ISI ਦਾ ਕੋਈ ਹੈ ਉਹ ਪਿੱਛੇ?
ਦੇਖੋ ਜੀ, ਹਜੇ ਤੱਕ ਸਾਡੇ ਤਾਰ ਜਿਹੜੇ ਹੈਗੇ ਨੇ ਉਹ ਪੋਰਟੁਗਲ ਤੱਕ ਜੁੜੇ ਗਏ ਨੇ। ਬਾਕੀ ਅਗਲੀ ਜਿਹੜੀ ਤਫਤੀਸ਼ ਹੈਗੀ ਉਹ ਚੱਲ ਰਹੀ ਹੈ। ਜਦੋਂ ਤਫਤੀਸ਼ ਵਿੱਚ ਹੋਰ ਗੱਲਾਂ ਸਾਹਮਣੇ ਆਉਣਗੀਆਂ, ਫਿਰ ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ।
ਇੱਕ ਜੀ 4 ਤਰੀਕ ਨੂੰ ਬਲਾਚੌਰ ਕਤਲ ਹੋਇਆ ਸੀਗਾ ਰਤਨਦੀਪ, ਕਿਆ ਮਤਲਬ ਇਹਨਾਂ ਦੇ ਕੋਈ ਲਿੰਕ ਹੈਗੇ ਉਧਰ ਜਿਹੜੇ?
ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ। ਸਾਡੀ ਤਫਤੀਸ਼ ਵਿੱਚ ਉਸ ਚੀਜ਼ ਨੂੰ ਵੀ ਆਪਾਂ ਵਿਚਾਰ ਰਹੇ ਹੈਗੇ ਆ, ਬਟ ਹਜੇ ਤੱਕ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਜਿਵੇਂ ਕੁਝ ਵੀ ਇਹਦੇ ਵਿੱਚ ਲੀਡ ਮਿਲੇਗੀ ਤਾਂ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ।
ਜਿਹੜਾ ਭਰਤਗੜ੍ਹ ਕਤਲ ਹੋਇਆ ਸੀਗਾ, ਲੱਗਿਆ ਜੀ ਕੁਛ ਪਤਾ?
ਭਰਤਗੜ੍ਹ?
ਜਿਹੜਾ ਭਰਤਗੜ੍ਹ ਮਰਡਰ ਹੋਇਆ ਸੀਗਾ ਜੀ, ਗੋਲੀ ਗੋਲੀ ਚੱਲ
ਉਹਦੀ ਤਫਤੀਸ਼ ਚੱਲਦੀ ਪਈ ਹੈਗੀ ਹੈ। ਉਹਦੇ 'ਚ ਜਿਹੜਾ ਹੈਗਾ ਵਰਕਆਊਟ ਆਪਾਂ ਕਰ ਰਹੇ ਹੈਗੇ ਆ। ਇੰਜਰੀ ਮਾਰਕਸ ਵਗੈਰਾ ਉਹਦੇ 'ਚ ਨਹੀਂ ਮਿਲੇ ਹੈਗੇ ਨੇ, ਬਟ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈਗੀ, ਉਹਦੇ ਬੇਸ ਤੇ ਆਪਾਂ ਅਗਲੀ ਵਰਕਆਊਟ ਕਰ ਰਹੇ ਹਾਂ।
ਜਿਹੜੇ ਵੈਪਨ ਯੂਜ਼ ਕੀਤੇ ਆ ਜੀ, ਉਹ ਕਿਹੜੇ ਉਹਨਾਂ ਨੇ?
32 ਬੋਰ ਦਾ ਵੈਪਨ ਯੂਜ਼ ਕੀਤਾ ਸੀਗਾ। ਇੱਕੋ ਹੀ ਗੋਲੀ ਚਲਾਈ ਸੀਗੀ ਬੰਦੇ ਨੇ। ਜਦੋਂ ਉਹ ਦੁਕਾਨ ਦੇ ਅੰਦਰ ਵੜਿਆ ਸੀ, ਉਸ ਟਾਈਮ ਤੋਂ ਉਹਨੇ ਕੋਈ ਸਮਾਨ ਮੰਗਿਆ। ਜਦੋਂ ਜਿਹੜੇ ਆਪਣੇ ਵਿਕਾਸ ਪ੍ਰਭਾਕਰ ਹੈਗੇ ਸਮਾਨ ਚੱਕਣ ਵਾਸਤੇ ਥੱਲੇ ਝੁਕੇ, ਤਾਂ ਫਿਰ ਇਹਨੇ ਜਿਹੜਾ ਪਿੱਛੋਂ ਗੋਲੀ ਜਿਹੜੀ ਹੈਗੀ ਹੈ ਸਰ ਤੇ ਮਾਰਤੀ ਸੀ।
ਵੈਪਨ।
ਦਰਸ਼ਕੋ, ਇਸ ਵੇਲੇ ਦੀ ਬਹੁਤ ਵੱਡੀ ਖਬਰ ਮੈਂ ਅੱਜ ਦਿਖਾ ਰਿਹਾ। ਖਬਰ ਸੁਣ ਕੇ ਤੁਹਾਡੇ ਜਿਹੜੇ